ਪਹਿਲੀ ਗੱਲ ਤਾਂ ਦੁਨੀਆ ਦੇ ਲੋਕ ਉੱਦਾਂ ਦੇ ਨਹੀਂ ਹੈਗੇ ਜਿੱਦਾਂ ਦੇ ਤੁਸੀਂ ਸੋਚਦੇ ਹੋ। ਜਦੋਂ ਬਾਜ਼ਾਰ ਦੇ ਵਿੱਚ ਜਾਂਦੇ ਹੋ ਜਾਂ ਗੱਡੀ 'ਤੇ ਹੋਗੇ, ਚਾਹੇ ਤੁਰ ਕੇ ਹੋਗੇ, ਚਾਹੇ ਸਾਈਕਲ 'ਤੇ ਹੋ, ਚਾਹੇ ਜਦੋਂ ਤੁਰੋਗੇ ਨਾ ਤਾਂ ਤੁਰ ਕੇ ਦੇਖਿਓ ਕਿ ਕਿੰਨੀ ਜਨਤਾ ਤੁਰੀ ਫਿਰਦੀ ਆ, ਕਿੰਨੇ ਲੋਕ ਤੁਰੇ ਫਿਰਦੇ ਹਨ। ਫਿਰ ਦੁ ਦੇਖੋ ਕਿ ਹਰ ਇੱਕ ਦੀ ਜ਼ਿੰਦਗੀ, ਹਰ ਇੱਕ ਦਾ ਨੇਚਰ, ਹਰ ਇੱਕ ਦੇ ਮਾਇੰਡ ਦੇ ਵਿੱਚ ਉਸ ਟਾਈਮ 'ਤੇ, ਠੀਕ ਹੈ, ਕੋਈ ਭੁੱਖਾ ਵੀ ਹੋ ਸਕਦਾ, ਕੋਈ ਰੱਜਿਆ ਵੀ ਹੋ ਸਕਦਾ, ਕੋਈ ਮਾੜੀ ਨੀਤ ਨਾਲ ਵੀ ਜਾ ਰਿਹਾ ਹੋਊਗਾ, ਕੋਈ ਚੰਗੀ ਨੀਤ ਨਾਲ ਵੀ ਚੱਲਿਆ ਹੋਊਗਾ, ਕੋਈ ਕਿਸੇ ਦੇ ਨਾਲ ਵੈਰ ਕੱਢਣ ਚੱਲਿਆ ਹੋਊਗਾ, ਕੋਈ ਕਿਸੇ ਦੀ ਮਦਦ ਕਰਨ ਚੱਲਿਆ ਹੋਊਗਾ, ਕੋਈ ਪੁੰਨ ਕਰਨ ਚੱਲਿਆ, ਕੋਈ ਪਾਪ ਕਰਨ ਚੱਲਿਆ, ਕੋਈ ਗੁਰਦੁਆਰਾ ਸਾਹਿਬ ਚੱਲਿਆ, ਕੋਈ ਠੇਕੇ 'ਤੇ ਚੱਲਿਆ। ਦੁਨੀਆ ਦੇਖੋ, ਰੰਗ ਦੇਖੋ ਤੇ ਜਿੱਦਾਂ ਦਾ ਤੁਸੀਂ ਸੋਚਦੇ ਹੋ ਨਾ, ਦੁਨੀਆ ਉੱਦਾਂ ਦੀ ਨਹੀਂ ਹੋ ਸਕਦੀ, ਨਹੀਂ ਮਿਲਣੀ। ਉਹ ਵਾਹਿਗੁਰੂ ਦੇ ਰੰਗਾਂ ਨੂੰ ਬਸ ਮੰਨੀ ਚੱਲੋ, ਕਿਸੇ ਦਾ ਮਾੜਾ ਨਾ ਕਰਿਓ, ਚੰਗਾ ਹੀ ਚੰਗਾ ਕਰਿਓ। ਪਰਮਾਤਮਾ ਤੁਹਾਡੀ ਬਾਂਹ ਐਸੀ ਫੜੂਗਾ ਵੀ ਤੁਹਾਨੂੰ ਕਿਸੇ ਹੋਰ ਵੱਲੀ ਨੂੰ ਝਾਕਣ ਦੀ ਜ਼ਰੂਰਤ ਹੀ ਨਹੀਂ ਪੈਣੀ।